ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਫੇਵਰਿਟ ਚੈਨਲ Gyanm Punjab ਦੇ ਉੱਤੇ। ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਮਨਿੰਦਰ। ਸੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਬਾਈ ਤਰੀਕ ਨੂੰ ਹੁਣ ਕਲੈਰੀਕਲ ਦਾ ਐਗਜ਼ਾਮ ਜਿਹੜਾ ਹੈਗਾ ਆ ਗਿਆ ਹੈਗਾ, ਤਾਂ ਬਹੁਤ ਸਾਰੇ ਸਟੂਡੈਂਟਸ ਦੇ ਮਨ ਦੇ ਵਿੱਚ ਸ਼ੰਕਾ ਬਣੀ ਹੋਈ ਹੈ ਔਰ ਜਿਹੜੇ ਅਲੱਗ-ਅਲੱਗ ਅਦਾਰੇ ਨੇ ਜੋ ਕਿ ਜੁੜੇ ਹੋਏ ਨੇ ਇਸ ਚੀਜ਼ ਦੇ ਨਾਲ, ਉਹਨਾਂ ਦੇ ਮਨ ਦੇ ਵਿੱਚ ਵੀ ਸ਼ੰਕਾ ਹੈਗੀ ਆ ਬਈ ਬਾਈ ਤਰੀਕ ਨੂੰ ਜਿਹੜਾ ਹੈਗਾ ਆ ਉਹ ਪੇਪਰ ਕਲੈਰੀਕਲ ਦਾ ਹੋਏਗਾ ਜਾਂ ਨਹੀਂ ਹੋਏਗਾ। ਤਾਂ ਬੜਾ ਵੱਡਾ ਇੱਕ ਡਾਊਟ ਜਿਹੜਾ ਹੈਗਾ ਮਨ ਦੇ ਵਿੱਚ ਬਣਿਆ ਹੋਇਆ ਹੈਗਾ। ਤੇ ਜੇ ਆਪਾਂ ਦੂਜੇ ਪਾਸੇ P S S B ਦੀ ਗੱਲ ਕਰੀਏ ਬੱਚੇ, ਪਹਿਲਾਂ ਤਾਂ ਕਾਫੀ ਦੇਰ ਤੋਂ ਉਹਨਾਂ ਨੇ ਸਟੂਡੈਂਟਸ ਦੇ ਹੰਝੂ ਕਢਵਾਏ ਹੈਗੇ, ਬਹੁਤ ਰਲਾਇਆ ਹੈਗਾ ਆ ਹਨਾ ਸਟੂਡੈਂਟਸ ਨੂੰ, ਪਰ ਰੀਸੈਂਟਲੀ ਥੋੜੇ ਜਿਹੇ ਕੰਮ ਹੁਣ ਲੱਗਦਾ ਆ ਵੀ ਗੱਡੀ ਲੀਹ ਦੇ ਉੱਤੇ ਆ ਜਾਊਗੀ, ਕਿਉਂਕਿ ਦਸ ਤਰੀਕ ਨੂੰ ਜਿਹੜੇ ਸੀਗੇ ਐਡਮਿਟ ਕਾਰਡ ਆਏ ਸੀਗੇ ਜਿਹੜੇ ਲੈਬੋਰਟਰੀ ਅਸਿਸਟੈਂਟ ਦਾ ਜਿਹੜਾ ਪੇਪਰ ਸੀਗਾ, ਔਰ ਪੰਦਰਾਂ ਤਰੀਕ ਨੂੰ ਉਹ ਪੇਪਰ ਹੋ ਵੀ ਗਿਆ ਹੈਗਾ ਆ, ਔਰ ਹੁਣ ਲੱਗਦਾ ਹੈਗਾ ਆ ਵੀ ਪੇਪਰ ਜਿਹੜਾ ਹੈਗਾ ਬਾਈ ਤਰੀਕ ਦਾ ਕਲੈਰੀਕਲ ਦਾ ਉਹ ਹੋ ਜਾਏਗਾ। ਠੀਕ ਹੈ, ਤਾਂ ਜੇ ਆਪਾਂ ਬਾਈ ਤਰੀਕ ਦੇ ਪੇਪਰ ਦੀ ਗੱਲ ਕਰੀਏ, ਜੇ ਅਸੀਂ ਮਨ ਦੇ ਵਿੱਚ ਸ਼ੰਕਾ ਲੈ ਕੇ ਚੱਲੀਏ ਵੀ ਪਤਾ ਨਹੀਂ ਉਹ ਪੇਪਰ ਹੋਊਗਾ ਕਿ ਨਹੀਂ ਹੋਊਗਾ, ਦੋਸਤੋ ਇੱਥੇ ਇੱਕ ਜ਼ਰੂਰੀ ਅਨਾਉਂਸਮੈਂਟ ਜਿਹੜੀ ਹੈਗੀ ਤੁਹਾਡੇ ਵਾਸਤੇ ਕਰਨੀ ਬਣਦੀ ਹੈਗੀ ਆ। ਤੇ ਕਿਉਂਕਿ ਸਤਾਰਾਂ ਤਰੀਕ ਨੂੰ ਜਿਹੜੀ ਹੈਗੀ ਹੈ ਇੱਕ ਛੋਟੀ ਜੀ ਅਨਾਉਂਸਮੈਂਟ ਜਿਹੜੀ ਸੀ, ਛੋਟੀ ਜੀ ਨੋਟੀਫਿਕੇਸ਼ਨ ਟਾਈਪ ਜਿਹੜੀ ਸੀਗੀ, ਉਹ P S S B ਦੀ ਵੈਬਸਾਈਟ ਦੇ ਉੱਤੇ ਆਈ ਸੀਗੀ। ਤੇ ਜੇ ਆਪਾਂ ਉਹਦੇ ਤੇ ਨਿਗਾਹ ਮਾਰੀਏ ਤਾਂ ਮੇਰਾ ਖਿਆਲ ਹੈ ਵੀ ਥੋੜੀ ਜੀ ਹੋਰ ਇਹ ਮਤਲਬ ਪੱਕਾ ਹੋ ਜਾਂਦਾ ਹੈਗਾ, ਤਾਂ ਕੋਈ ਇੱਧਰ ਦੀ ਗੁੰਜਾਇਸ਼ ਰਹਿੰਦੀ ਨਹੀਂ ਹੈਗੀ ਵੀ ਪੇਪਰ ਨਹੀਂ ਹੋਊਗਾ, ਤਾਂ ਲੱਗਦਾ ਹੈ ਵੀ ਜ਼ਰੂਰ ਹੋ ਜਾਊਗਾ ਹਨਾ। ਤੇ ਉਹ ਚੀਜ਼ ਕੀ ਸੀਗੀ ਉਹ ਆਪਾਂ ਦੇਖ ਲੈਂਦੇ ਹੈਗੇ ਬੱਚੇ। ਸਤਾਈ ਤਰੀਕ ਨੂੰ ਇੱਕ ਜਨਤਕ ਨੋਟਿਸ ਜਿਹੜਾ ਹੈਗਾ ਆ ਉਹ P S S B ਦੀ ਸਾਈਟ ਦੇ ਉੱਤੇ ਕੱਢਿਆ ਗਿਆ ਹੈਗਾ। ਹੁਣ ਇਹ ਨੋਟਿਸ ਜਿਹੜਾ ਹੈਗਾ ਕਿਹੜੇ ਕੰਟੈਕਸਟ ਦੇ ਵਿੱਚ ਹੈਗਾ ਉਹ ਆਪਾਂ ਗੱਲ ਕਰ ਲੈਂਦੇ ਹੈਗੇ। ਜਿਹੜੇ ਸਾਡੇ ਦਿਵਿਆਂਗ ਭੈਣ ਭਰਾ ਹੈਗੇ ਆ, ਯਾਨੀ ਕਿ ਜਿਹੜੇ ਫਿਜ਼ੀਕਲੀ ਜਿਹੜੇ ਚੈਲੰਜ ਹੈਂਡੀਕੈਪ ਜਿਹੜੇ ਸਾਡੇ ਭੈਣ ਭਰਾ ਹੈਗੇ ਆ, ਉਹਨਾਂ ਨੂੰ ਇਹਦੇ ਵਿੱਚ ਤਰੀਕ ਦਿੱਤੀ ਗਈ ਹੈਗੀ ਆ ਵੀ ਜਿਹੜੇ ਪੇਪਰ ਹੋਣਾ ਹੈਗਾ ਆ ਬਾਈ ਤਰੀਕ ਦਾ, ਉਹਦੇ ਵਾਸਤੇ ਜਿਨ੍ਹਾਂ ਨੇ ਜਿਹੜਾ ਕਿ ਆਪਣੇ ਵਾਸਤੇ ਸਹਾਇਕ ਲੈਣਾ ਹੁੰਦਾ, ਸਕਰਾਈਬ ਲੈਣਾ ਹੁੰਦਾ ਆ ਹਨਾ, ਤਾਂ ਉਹ ਕੀ ਹੁੰਦਾ ਵੀ ਕੋਈ ਪਰਸਨ ਜਿਹਨੇ ਤੁਹਾਡੀ ਜਗ੍ਹਾ ਦੇ ਉੱਤੇ ਲਿਖਤੀ ਪੇਪਰ ਦੇਣਾ ਹੁੰਦਾ ਹਨਾ, ਕੁਝ ਵੀ ਇਦਾਂ ਦਾ, ਤਾਂ ਕਹਿੰਦੇ ਜੇ ਤੁਸੀਂ ਮਤਲਬ ਕਿ ਉਹ ਕੋਈ ਕਰ ਰੱਖਣਾ ਹੈਗਾ ਆ ਪਰਸਨ ਹਨਾ, ਆਪਣਾ ਸਹਾਇਕ ਲੈਣਾ ਹੈਗਾ, ਉਹਦੇ ਵਾਸਤੇ ਤੁਹਾਨੂੰ ਅਰਜੀ ਜਿਹੜੀ ਹੈਗੀ ਆ ਜਾਂ ਤੁਸੀਂ ਜਿੰਨੇ ਵੀ ਸਰਟੀਫਿਕੇਟ ਉਹਦੇ ਵਿੱਚ ਲੋੜੀਂਦੇ ਹੈਗੇ ਆ ਉਹਨੂੰ ਲੈ ਕੇ ਤੁਸੀਂ ਉੱਨੀ ਤਰੀਕ ਉੱਨੀ ਤਰੀਕ ਨੂੰ ਯਾਨੀ ਕਿ ਉੱਨੀ ਦਸੰਬਰ ਨੂੰ ਸ਼ਾਮ ਚਾਰ ਵਜੇ ਤੋਂ ਪਹਿਲਾਂ, ਦੇਖੋ ਚਾਰ ਵਜੇ ਤੋਂ ਪਹਿਲਾਂ ਤੁਸੀਂ ਉੱਥੇ ਜਮ੍ਹਾਂ ਕਰਾ ਦੇਣੇ ਹੈਗੇ ਆ P S S B ਦੇ ਦਫ਼ਤਰ ਦੇ ਵਿੱਚ। ਠੀਕ ਹੈ, ਜੋ ਵੀ ਜਿਹੜਾ ਵੀ ਉਹਦਾ ਮਤਲਬ ਕਿ ਮੋਡ ਹੋਏਗਾ ਜਮ੍ਹਾਂ ਕਰਾਉਣ ਦਾ, ਆਨਲਾਈਨ ਜਾਂ ਬਾਈ ਹੈਂਡ ਜੋ ਵੀ ਆ, ਹਾਰਡ ਜਾਂ ਸੌਫਟ ਕਾਪੀ, ਉਹ ਤੁਸੀਂ ਉੱਥੇ ਜਮ੍ਹਾਂ ਕਰਾਉਣੀ ਹੈਗੀ ਆ। ਔਰ ਇਸ ਮਿਤੀ ਤੋਂ ਬਾਅਦ ਜੋ ਵੀ ਕੋਈ ਆਪਣਾ ਬਿਨੇ ਪੱਤਰ, ਕੋਈ ਆਪਣਾ ਜੋ ਵੀ ਕੋਈ ਐਪਲੀਕੇਸ਼ਨ ਲੈ ਕੇ ਆਊਗਾ ਵੀ ਸਾਨੂੰ ਇਹ ਸਕਰਾਈਬ ਚਾਹੀਦਾ ਹੈਗਾ, ਤਾਂ ਉਹ ਐਂਟਰਟੇਨ ਨਹੀਂ ਕੀਤੀ ਜਾਊਗੀ। ਇਹ ਤੋਂ ਪਹਿਲਾਂ ਪਹਿਲਾਂ, ਠੀਕ ਹੈ ਜੀ, ਉੱਨੀ ਬਾਰਾਂ ਦੋ ਹਜ਼ਾਰ ਚੌਵੀ ਨੂੰ ਸ਼ਾਮ ਚਾਰ ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਆ ਠੀਕ ਹੈ। ਤੇ ਇਹ ਸਾਰੇ ਮੁਕੰਮਲ ਕਰਕੇ ਤੁਸੀਂ ਹਾਂ ਈਮੇਲ ਕਰਨੇ ਹੈਗੇ ਆ, ਠੀਕ ਹੈ ਜੀ, secretary triple S B at gmail dot com ਦੇ ਉੱਤੇ ਤੁਸੀਂ ਈਮੇਲ ਕਰ ਦੇਣੇ ਸਾਰੇ ਡਾਕੂਮੈਂਟ, ਠੀਕ ਹੈ ਜੀ, ਸੌਫਟ ਕਾਪੀ ਦੀ ਫਾਰਮ ਦੇ ਵਿੱਚ। ਤੇ ਉਸ ਤੋਂ ਬਾਅਦ ਫਿਰ ਇਹ ਐਂਟਰਟੇਨ ਨਹੀਂ ਕੀਤਾ ਜਾਊਗਾ। ਇਹ ਨਹੀਂ ਕਿ ਪੇਪਰ ਦੇ ਵਿੱਚ ਤੁਸੀਂ ਸਿੱਧਾ ਕੋਈ ਕਿਸੇ ਨੂੰ ਨਾਲ ਆਪਣਾ ਕਿਸੇ ਨੂੰ ਕਹੋ ਕਿ ਇਹ ਸਕਰਾਈਬ ਹੈ ਮੇਰਾ, ਤਾਂ ਉਹ ਚੀਜ਼ ਨਹੀਂ ਹੋਊਗੀ। ਤਾਂ ਇਸ ਕਰਕੇ ਤਾਂ ਬੱਚੇ ਇਹਦੀ ਜਿਹੜੀ ਤਰੀਕ ਹੈਗੀ ਆ, ਸਤਾਰਾਂ ਤਰੀਕ ਨੂੰ ਇਹ ਨੋਟੀਫਿਕੇਸ਼ਨ ਆਈ ਆਈ ਹੈਗੀ ਆ, ਜਿਹੜਾ ਨੋਟਿਸ ਹੈਗਾ ਆ। ਤਾਂ ਇੱਥੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਜੇ ਹੁਣ P triple S B ਨੇ ਮੰਗਵਾਈ ਲਏ ਹੈਗੇ ਆ ਹਨਾ ਦਸਤਾਵੇਜ਼, ਤਾਂ ਮੇਰਾ ਖਿਆਲ ਆ ਵੀ ਬਾਈ ਤਰੀਕ ਨੂੰ ਹੋਣਾ ਜਿਹੜਾ ਹੋਣਾ ਸੀਗਾ ਪੇਪਰ, ਤਾਂ ਮੇਰਾ ਖਿਆਲ ਹੈ ਜ਼ਰੂਰ ਹੋ ਜਾਏਗਾ, ਠੀਕ ਹੈ। ਔਰ ਇਹਦੇ ਵਿੱਚ ਜਿਹੜਾ ਹੈਗਾ ਪ੍ਰੋਪਰ ਤੁਸੀਂ ਦੇਖ ਸਕਦੇ ਹੋ ਤਰੀਕ ਪਈ ਹੈਗੀ ਆ, ਠੀਕ ਹੈ ਜੀ। ਤਾਂ ਇੱਥੋਂ ਆਪਾਂ ਨੂੰ ਥੋੜਾ ਜਿਹਾ ਕਲੀਅਰ ਹੋ ਜਾਂਦਾ। ਹੁਣ ਦੂਜੀ ਗੱਲ ਇਹ ਆ ਵੀ ਇਸ ਤੋਂ ਬਾਅਦ ਪੰਜ ਜਨਵਰੀ ਨੂੰ ਜਿਹੜਾ ਹੈਗਾ ਆ ਲੇਬਰ ਇੰਸਪੈਕਟਰ ਦਾ ਪੇਪਰ ਵੀ ਹੈਗਾ ਆ। ਹੁਣ ਬਾਈ ਤਰੀਕ ਦਾ ਜਿਹੜਾ ਇਹ ਵਾਲਾ ਪੇਪਰ ਔਰ ਜਿਹੜਾ ਦੂਜੇ ਪਾਸੇ ਸਾਡੇ ਕੋਲ ਪੰਜ ਜਨਵਰੀ ਦਾ ਪੇਪਰ ਹੈਗਾ, ਸੋ ਇਹਦੇ ਮੱਦੇਨਜ਼ਰ ਬੱਚੇ Gyanm Punjab ਦੇ ਉੱਤੇ ਵੀ ਬੈਕ ਟੂ ਬੈਕ ਜਿਹੜੀਆਂ ਹੈਗੀਆਂ ਮੈਰਾਥਨ ਹੋਣਗੀਆਂ। ਉਹਦੇ ਵਿੱਚ ਇੰਡੀਵਿਜੂਅਲ ਮੈਰਾਥਨ ਵੀ ਹੋਏਗੀ ਪੰਜਾਬ ਜੀਕੇ ਦੀ ਤੇ ਬਾਕੀ ਸਬਜੈਕਟ ਦੀਆਂ। ਇਸ ਤੋਂ ਇਲਾਵਾ ਕੰਬਾਈਨਡ ਜਿਹੜੀ ਹੈਗੀ ਆ ਫੁੱਲ ਲੈਂਥ ਮੈਗਾ ਸੈਸ਼ਨ ਜਿਹੜਾ ਹੈਗਾ ਉਹ ਵੀ ਤੁਹਾਡੇ ਵਾਸਤੇ ਲੈ ਕੇ ਆ ਰਹੇ ਹੈਗੇ ਆ। ਸੋ ਐਦਾਂ ਦੇ ਮੈਗਾ ਸੈਸ਼ਨਸ ਦੇ ਵਾਸਤੇ ਜੁੜੇ ਰਹੋ, ਤਿਆਰੀ ਡਟ ਕੇ ਕਰੋ। P triple S B ਤੋਂ ਹੁਣ ਥੋੜੀ ਜਿਹੀ ਉਮੀਦ ਸਾਨੂੰ ਬੱਝ ਗਈ ਹੈਗੀ ਆ ਵੀ ਸ਼ਾਇਦ ਬਈ ਹੁਣ ਇਹ ਪੇਪਰ ਲੈਣੇ ਇਹਨਾਂ ਨੇ ਸ਼ੁਰੂ ਕਰ ਦੇਣੇ ਹੈਗੇ ਆ। ਤਾਂ ਮੇਰਾ ਖਿਆਲ ਆ ਵੀ ਜਿਹੜਾ ਜਿਹੜਾ ਦੋ ਹਜ਼ਾਰ ਪੱਚੀ ਦਾ ਜਿਹੜਾ ਸਾਲ ਹੈਗਾ ਉਹ ਵੀ ਬਹੁਤ ਵਧੀਆ ਆਊਗਾ, ਕਿਉਂਕਿ ਪੁਲਿਸ ਦੀ ਭਰਤੀ, ਪੁਲਿਸ ਦੀਆਂ ਵੈਕੈਂਸੀਆਂ ਦੀ ਗੱਲ ਬਾਰ-ਬਾਰ ਹੋਈ ਹੈਗੀ ਹੈ ਕਿ ਜਨਵਰੀ ਜਾਂ ਸਾਲ ਦੇ ਸ਼ੁਰੂ ਦੇ ਵਿੱਚ ਜਿਹੜਾ ਹੈਗਾ ਆ ਬਹੁਤ ਸਾਰੀਆਂ ਵੈਕੈਂਸੀ ਜਿਹੜੀਆਂ ਆ ਰਹੀਆਂ ਹੈਗੀਆਂ। ਸੋ ਇਸ ਪੇਪਰ ਦੀ ਯਾਨੀ ਕਿ ਜਿਹੜਾ ਹੁਣ ਕਹਿੰਦੇ ਹੈਗੇ ਜਿਹੜਾ ਨੇੜੇ ਆ ਪਹਿਲਾਂ ਉਹਦਾ ਉਹਦੀ ਤਾਂ ਤਿਆਰੀ ਕਰੋ ਨਾ। ਤਾਂ ਉਹੀ ਗੱਲ ਹੈਗੀ ਆ, ਬਾਈ ਤਰੀਕ ਨੂੰ ਪੇਪਰ ਹੈਗਾ, ਤਾਂ ਸਾਰੇ ਜਾਣੇ ਜਿਹੜੇ ਤਿਆਰੀ ਕਰਕੇ ਬੈਠੇ ਹੈਗੇ ਆ ਪੂਰੇ ਪੋਜ਼ਿਟਿਵ ਹੋ ਜਾਓ। ਪੇਪਰ ਇਹ ਜਿਹੜਾ ਹੈਗਾ ਪੂਰੇ ਚਾਂਸ ਹੈਗੇ ਹੋਣ ਦੇ, ਕੋਈ ਫਿਕਰ ਕਰਨ ਦੀ ਲੋੜ ਨਹੀਂ ਹੈਗੀ, ਆਰਾਮ ਨਾਲ ਆਪਣੀ ਤਿਆਰੀ ਕਰੋ ਤੇ ਜਿਹੜੇ ਜਿਹੜੇ ਮਤਲਬ ਸੈਸ਼ਨ ਜਿਹੜੇ Gyanm Punjab ਤੇ ਹੋ ਰਹੇ ਹੈਗੇ ਉਹਨਾਂ ਦੇ ਨਾਲ ਜੁੜੇ ਰਹੋ, ਠੀਕ ਹੈ ਜੀ। ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਜਰੂਰ ਸਬਸਕ੍ਰਾਈਬ ਕਰੋ, ਠੀਕ ਹੈ ਜੀ। ਸੋ ਮਿਲਾਂਗੇ ਆਪਾਂ ਨਵੇਂ ਸੈਸ਼ਨ ਦੇ ਵਿੱਚ, ਮਿਲਦੇ ਰਹਾਂਗੇ, ਮੈਰਾਥਨਸ ਦੇ ਵਿੱਚ ਮਿਲਦੇ ਰਹਾਂਗੇ। ਧੰਨਵਾਦ, thank you.